ਤੁਸੀਂ ਜੁੜੇ ਹੋਏ ਹੋ KHANNA Times TV ਦੇ ਨਾਲ, ਮੈਂ ਤੁਹਾਡਾ ਆਪਣਾ ਹਰਜੋਤ ਸਿੰਘ ਤੇ ਅੱਜ ਜਿਹੜੀਆਂ ਤਸਵੀਰਾਂ ਦਿਖਾਵਾਂਗੇ ਸ਼ਹੀਦਾਂ ਦੀ ਧਰਤੀ ਸ੍ਰੀ Fatehgarh sahib ਤੋਂ, ਜਿੱਥੇ ਕਿ ਇੱਕ ਸਰਦਾਰ ਮੁੰਡਾ ਜਦੋਂ ਏਜੰਸੀ ਦੇ ਵਿੱਚ ਜਾਂਦਾ ਤਾਂ ਇੱਕ ਸੀਸੀਟੀਵੀ ਜਿਹੜੀ ਵਾਇਰਲ ਹੁੰਦੀ ਹੈ, ਤਾਂ ਉਸ ਸੀਸੀਟੀਵੀ ਦੇ ਵਿੱਚ ਉਸ ਨਾਲ ਕੁਟਾਪਾ ਨਜ਼ਰ ਆਉਂਦਾ ਹੈ ਤੇ ਉਸਦੀ ਪੱਗ ਲਾਈ ਜਾਂਦੀ ਹੈ ਤੇ ਉਸਦੇ ਜਿਹੜੇ ਕੇਸ ਨੇ ਉਹਨਾਂ ਨੂੰ ਵੀ ਪੱਟਿਆ ਜਾਂਦਾ ਹੈ। ਤੇ ਉਸ ਨੂੰ ਲੈ ਕੇ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਜੋ ਕਿ ਪੂਰੇ ਪੰਜਾਬ ਦੇ ਵਿੱਚ ਵਾਇਰਲ ਹੋ ਰਹੀ ਸੀ ਤੇ ਅਸੀਂ ਵੀ ਉਹ ਵੀਡੀਓ ਮੰਗਵਾਈ ਹੈ, ਤਾਂ ਸੀਸੀਟੀਵੀ ਵੀ ਤੁਹਾਡੇ ਤੱਕ ਰੂਬਰੂ ਕਰਵਾਵਾਂਗੇ ਤੇ ਉਹ ਜਿਹੜਾ ਨੌਜਵਾਨ ਹੈ ਜਿਹਦੇ ਨਾਲ ਕੁੱਟਮਾਰ ਹੋਈ ਹੈ, ਪੂਰੀ ਗੱਲਬਾਤ ਕੀ ਹੈ, ਉਸ ਨੌਜਵਾਨ ਦੀ ਵੀ ਇੰਟਰਵਿਊ ਤੁਹਾਨੂੰ ਸੁਣਾਵਾਂਗੇ ਤੇ ਜਿਨ੍ਹਾਂ ਨੇ ਜਿਸ ਏਜੰਸੀ ਦੇ ਵਿੱਚ ਇਹ ਕੁੱਟਮਾਰ ਹੋਈ ਹੈ ਤੇ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਉਹਨਾਂ ਦਾ ਵੀ ਜਿਹੜਾ ਪੱਖ ਹੈ ਉਹ ਅਸੀਂ ਤੁਹਾਨੂੰ ਸੁਣਾਵਾਂਗੇ। ਤਾਂ ਇੱਕ ਵਾਰ ਵੀਡੀਓ ਜ਼ਰੂਰ ਦੇਖੋ, ਤਾਂ ਦੱਸੋ ਕਮੈਂਟਾਂ ਦੇ ਵਿੱਚ ਕੀ ਇਹ ਸਹੀ ਹੋਇਆ ਜਾਂ ਗਲਤ। ਧੰਨਵਾਦ ਜੀ।
ਉਹ ਬੈਟਰੀ ਨੂੰ ਲੈ ਕੇ ਸੀਗਾ ਜੀ। ਮੇਰੇ ਕੋਲੋਂ ਬੁਲਟ ਮੋਟਰਸਾਈਕਲ ਸਾਡੀ ਏਜੰਸੀ ਤੋਂ ਖਰੀਦਿਆ ਸੀ ਉਹਨਾਂ ਨੇ, ਨਵਾਂ ਮੋਟਰਸਾਈਕਲ ਖਰੀਦਿਆ ਸੀ। ਉਹਦੀ ਬੈਟਰੀ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਜੀ। ਉਹ ਬੈਟਰੀ ਰਿਪਲੇਸ ਕਰਨ ਵਾਸਤੇ ਕੰਪਨੀ ਨੂੰ ਭੇਜੀ ਜਾਂਦੀ ਹੈ, ਡੀਲਰ ਨੂੰ, ਕਿਉਂਕਿ ਉਹ ਸਾਈਡ ਦੇ ਡੀਲਰ ਨੇ ਹੀ ਚੇਂਜ ਕਰਨੀ ਸੀ। ਉਹਨਾਂ ਕੋਲੇ ਸਟਾਕ ਨਾ ਹੋਣ ਕਾਰਨ ਅਸੀਂ ਸਮਾਂ ਮੰਗਦੇ ਹਾਂ ਉਹਨਾਂ ਦੇ ਕੋਲੋਂ ਵੀ 2 ਦਿਨ ਦਾ ਸਮਾਂ ਲੱਗੂਗਾ। ਇਸ ਨੂੰ ਲੈ ਕੇ ਉਹਨਾਂ ਨੂੰ ਮੇਰੇ ਵੱਲੋਂ ਬੋਲਿਆ ਜਾਂਦਾ ਵੀ ਤੁਸੀਂ ਕੰਪਨੀ ਦੇ ਵਿੱਚ ਗੱਲ ਕਰ ਸਕਦੇ ਹੋ। ਉਹ ਕਹਿ ਰਹੇ ਨੇ ਵੀ ਅਸੀਂ ਕਿਉਂ ਗੱਲ ਕਰੀਏ, ਉਹ ਫੋਨ ਕੱਟ ਦਿੰਦੇ ਨੇ। ਅਤੇ ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਏਜੰਸੀ ਆ ਜਾਂਦੇ ਨੇ। ਏਜੰਸੀ ਤੋਂ ਵਿੱਚ ਆ ਕੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੰਦੇ ਨੇ ਮੇਰੇ ਨਾਲ। ਅਤੇ ਉਸ ਤੋਂ ਬਾਅਦ ਤਾਂ ਮੇਰੀ ਸੁਣਵਾਈ ਕੋਈ ਸੁਣੀ ਓ ਨਹੀਂ ਗੀ ਉਹਨਾਂ ਨੇ। ਮੇਰੇ ਵੱਲੋਂ ਉਹਨਾਂ ਨੂੰ ਕਿਹਾ ਜਾਂਦਾ ਆ ਵੀ ਮੇਰੇ ਮਾਲਕਾਂ ਨਾਲ ਗੱਲ ਕਰ ਲਓ। ਮੈਂ ਉਸ ਤੋਂ ਉਹਨਾਂ ਕੋਲੋਂ ਸਾਈਡ 'ਤੇ ਹੋਣਾ ਚਾਹੁੰਦਾ ਸੀਗਾ ਜੀ, ਵੀ ਹੁਣ ਤਾਂ ਚਲੋ ਇਹ ਤਾਂ ਆਏ ਨੇ, ਮੈਨੂੰ ਲੜਨੇ ਆਏ ਸੀਗੇ ਜੀ ਉਹਨਾਂ ਵੈਸੇ ਤਾਂ ਵੀ ਉਹਨਾਂ ਤੋਂ ਮੈਂ ਤਾਂ ਟਾਲੇ ਰਿਹਾ ਸੀਗਾ ਜੀ ਉਹਨਾਂ ਤੋਂ।
ਉਹ ਉਹਨਾਂ ਨੇ ਇੱਕ ਉਹਨਾਂ ਨੇ ਐਲੀਗੇਸ਼ਨ ਲਾਇਆ, ਕਹਿੰਦੇ ਜਦੋਂ ਅਸੀਂ ਆਪਣੀ ਉੱਥੇ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਆਪਾਂ ਗੱਲਬਾਤ ਕਰ ਰਹੇ ਹਾਂ, ਉਹ ਲੜਨ ਨਹੀਂ ਆਏ ਸੀ, ਤੁਸੀਂ ਉਹ ਪਿੱਛੋਂ ਹਥਿਆਰ ਚੱਕਣ ਦੀ ਕੋਸ਼ਿਸ਼ ਕੀਤੀ ਸੀ। ਇਹ ਗੱਲ ਉਹਨਾਂ ਨੇ ਮਤਲਬ ਕਿ ਸਾਨੂੰ ਦੱਸੀ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਅੱਛਾ ਜੀ, ਨਹੀਂ ਨਹੀਂ, ਮੇਰਾ ਵੱਲੋਂ ਇੱਦਾਂ ਦਾ ਕੁਛ ਨਹੀਂ ਸੀਗਾ ਜੀ। ਮੈਂ ਤਾਂ ਆਪਣੀ ਸਮਾਂ 'ਤੇ ਬਚਾਅ ਕਰ ਰਿਹਾ ਸੀਗਾ ਵੀ ਕਾਹਨੂੰ ਆਪਾਂ ਨੇ ਰੌਲਾ ਵਧਾਉਣਾ ਆ। ਉਹ ਤਾਂ ਮੈਨੂੰ ਗਾਲੀ ਗਲੋਚ ਕਰਨੀ, ਜਦੋਂ ਮੇਰੀ ਸੁਣਵਾਈ ਓ ਨਹੀਂ ਹੋ ਰਹੀ ਸੀਗੀ, ਮੈਂ ਤਾਂ ਕੁਛ ਤਾਂ ਕਰਨਾ ਹੀ ਸੀਗਾ ਜੀ, ਕਹਿੰਦਾ ਸਾਈਡ 'ਤੇ ਹੋਣਾ ਹੀ ਸੀਗਾ। ਉਹ ਤਾਂ ਪਹਿਲਾਂ ਹੀ ਮੈਨੂੰ ਕਹਿ ਰਿਹਾ ਸੀ ਤੈਨੂੰ ਮਾਰ ਦਾਂਗੇ। ਉਹਦੇ ਵਿੱਚ ਸਾਫ਼ ਦਿਖ ਰਿਹਾ ਵੀਡੀਓ ਦੇ ਵਿੱਚ ਵੀ, ਵੀ ਤੈਨੂੰ ਇੱਦਾਂ ਕਰ ਦਾਂਗੇ, ਉਹ ਕਰ ਦਾਂਗੇ।
ਤੇ ਕਿੱਦਾਂ ਹੁਣ ਤੁਸੀਂ ਕੋਈ ਪ੍ਰਸ਼ਾਸਨ ਨੂੰ ਕੋਈ ਇਹਦੀ ਕੋਈ ਸ਼ਿਕਾਇਤ ਦਿੱਤੀ ਸੀ ਕੋਈ ਇਸ ਝਗੜੇ ਦੀ, ਜਾਂ ਕੋਈ ਤੁਹਾਡੀ ਜਿਹੜੀ ਦਸਤਾਰ ਨੂੰ ਹੱਥ ਪਾਇਆ ਗਿਆ ਸੀਗਾ?
ਮੇਰੀ ਪ੍ਰਸ਼ਾਸਨ ਨੂੰ ਮੈਂ ਉਸੇ ਟਾਈਮ ਹੋਸਪਿਟਲ ਦੇ ਵਿੱਚ ਐਡਮਿਟ ਵੀ ਹੋਇਆ ਸੀਗਾ ਜੀ, ਮੇਰੇ ਸੱਟ ਲੱਗ ਗਈ ਸੀਗੀ। ਉਸ ਤੋਂ ਬਾਅਦ ਉਹ 12 ਤਰੀਕ ਨੂੰ ਮੇਰੇ ਬਿਆਨ ਹੁੰਦੇ ਨੇ। ਮੇਰੇ ਬਿਆਨਾਂ ਤੋਂ ਬਾਅਦ ਕੋਈ ਮੇਰੇ ਬਿਆਨਾਂ ਦੇ ਆਧਾਰ 'ਤੇ ਵੀ ਕੋਈ ਪਰਚਾ ਨਹੀਂ ਹੁੰਦਾ ਹੈਗਾ ਜੀ। ਫਿਰ ਉਸ ਤੋਂ ਬਾਅਦ ਮੇਰੇ ਵੱਲੋਂ ਵਾਰ-ਵਾਰ ਥਾਣੇ ਵੀ ਜਾਇਆ ਜਾਂਦਾ ਆ, ਥਾਣੇ ਦੇ ਵਿੱਚ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਫਿਰ ਮੈਂ ਥੱਕ ਹਾਰ ਕੇ ਸਾਰੇ ਪਾਸੇ ਜਾਣ ਤੋਂ ਬਾਅਦ ਹੀ ਮੈਂ ਫਿਰ ਵੀਡੀਓ ਦਿੱਤੀ ਹੈ ਜੀ ਇਹਨਾਂ ਨੂੰ। ਮੈਂ ਖੁਦ ਆਮ ਆਦਮੀ ਪਾਰਟੀ ਦਾ ਹੁਣ ਕਾਰਜਕਰਤਾ ਹੋਣ ਤੋਂ ਬਾਅਦ ਵੀ ਮੇਰੇ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ।
ਜਦ ਕਿ ਉਮੀਦ ਸੀਗੀ ਆਮ ਆਦਮੀ ਪਾਰਟੀ 'ਚ ਲੋਕਾਂ ਦੀ ਸੁਣਵਾਈ ਹੋਊਗੀ ਹੈ।
ਹਾਂਜੀ, ਅਸੀਂ ਖੁਦ ਮੈਂ ਬਹੁਤ ਭੱਜ ਨੱਠ ਕਰਕੇ ਅਸੀਂ ਆਮ ਪਾਰਟੀ ਦੇ ਵਿੱਚ ਆਏ ਸੀਗੇ ਸਾਰੇ, ਵੀ ਸਾਨੂੰ ਉਮੀਦਾਂ ਸੀਗੀਆਂ ਵੀ ਕੁਛ ਸੁਧਾਰ ਹੋਊਗਾ ਪੰਜਾਬ ਦਾ ਵੀ, ਪਰ ਸਾਡੇ ਨਾਲ ਹੀ ਧੱਕਾ ਹੋ ਰਿਹਾ ਜੀ, ਦੇਖ ਲਓ। ਆਮ ਬੰਦੇ ਦੀ ਵੈਸੇ ਵੀ ਸੁਣਵਾਈ ਨਹੀਂ ਜੀ, ਕਿਤੇ ਵੀ ਨਹੀਂ ਹੁੰਦੀ ਹੈਗੀ ਵੱਡੇ।
ਤੇ ਪ੍ਰਸ਼ਾਸਨ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਪ੍ਰਸ਼ਾਸਨ ਨੂੰ ਤੁਸੀਂ ਕੋਈ ਮੰਗ ਰੱਖਣਾ ਚਾਹੋਗੇ ਆਪਣੀ?
ਮੇਰੀ ਤਾਂ ਇਹੀ ਮੰਗ ਆ ਜੀ, ਬਸ ਜੋ ਬਣਦੀ ਕਾਰਵਾਈ ਆ ਉਹ ਕਰ ਦੇਣ, ਮੇਰੀ ਹੋਰ ਕੋਈ ਮੰਗ ਨਹੀਂ ਜੀ ਉਹਨਾਂ ਨੂੰ।
ਤੇ ਸਿੱਖ ਸੰਸਥਾਵਾਂ ਨੂੰ ਵੀ ਕੋਈ ਤੁਸੀਂ ਆਪਣਾ ਮੈਸੇਜ ਦੇਣਾ ਚਾਹੋਗੇ ਵੀ ਨਾ?
ਉਹਨਾਂ ਨੂੰ ਵੀ ਬਸ ਮੇਰੀ ਅਪੀਲ ਆ ਜੀ, ਬਸ ਮੇਰਾ ਜੋ ਬਣਦੀ ਕਾਰਵਾਈ ਆ ਜੋ ਸਿਰੇ ਕਰ ਦੇਣ ਜੀ, ਲਾ ਦੇਣ ਵੀ, ਕਿਉਂਕਿ ਮੇਰੀ ਤਾਂ ਸੁਣਵਾਈ ਹੈ ਨਹੀਂ ਕਿਸੇ ਪਾਸੇ ਵੀ।
ਖੜਾ ਸੀਗਾ ਉੱਥੇ 10 ਤੋਂ 15 ਦਿਨ ਤੋਂ ਪਹਿਲਾਂ ਨਵਾਂ ਮੋਟਰਸਾਈਕਲ ਲਿਆ ਸੀ, ਉਹਦੀ ਬੈਟਰੀ ਚੇਂਜ ਕਰਨ ਬਾਰੇ ਇਹਨਾਂ ਨੇ ਸਾਨੂੰ 10-15 ਦਿਨ ਖੱਜਲ ਖੁਆਰ ਕੀਤਾ। ਪਹਿਲਾਂ ਤਾਂ ਸਾਡਾ ਮੁਲਾਜ਼ਮ ਜਾਂਦਾ ਰਿਹਾ ਉੱਥੇ ਜੀ। ਇੱਕ ਦਿਨ ਇਹਨਾਂ ਨੇ ਸਾਡੇ ਮੁਲਾਜ਼ਮ ਨੂੰ ਉੱਥੇ ਬਿਠਾ ਲਿਆ ਜੀ, ਆਉਣ ਨਹੀਂ ਦਿੱਤਾ ਅਤੇ ਜਾਤੀ ਸੂਚਕ ਸ਼ਬਦ ਵੀ ਬੋਲੇ ਨੇ ਇਹਨਾਂ ਨੇ ਸਾਡੇ ਮੁਲਾਜ਼ਮ ਨੂੰ ਜੀ। ਉਹ ਤੋਂ ਬਾਅਦ ਅਸੀਂ ਉੱਥੇ ਗਏ ਹਾਂ, ਅਸੀਂ ਜਾ ਕੇ ਉਹਨਾਂ ਦੇ ਸਰਵਿਸ ਮੈਨੇਜਰ ਨੂੰ ਪੁੱਛਿਆ ਜੀ ਵੀ ਦੱਸੋ ਕੀ ਗੱਲ, ਸਾਡਾ ਮੋਟਰਸਾਈਕਲ ਕਿਉਂ ਨਹੀਂ ਦੇ ਰਹੇ ਤੁਸੀਂ? ਅਤੇ ਉਹਦੇ ਵਾਸਤੇ ਉਹਨਾਂ ਨੇ ਸਾਨੂੰ ਵੀ ਮਤਲਬ ਕਿ ਭੱਦੀ ਸ਼ਬਦਾਵਲੀ ਬੋਲੀ ਜੀ। ਅਤੇ ਅਸੀਂ ਛਡਾਉਣ ਲੱਗੇ ਆਪਣੇ ਉੱਥੇ ਕਰਮਚਾਰੀ ਸਾਡਾ ਪਿੱਛੇ ਬਿਠਾ ਲਿਆ ਹੋਇਆ ਸੀਗਾ ਉਹਨਾਂ ਨੇ ਜੀ। ਅਸੀਂ ਉਹਨੂੰ ਛਡਾਉਣ ਵਾਸਤੇ ਗਿਆ ਅਤੇ ਕਹਿੰਦਾ ਰੁਕੋ, ਕਹਿੰਦਾ ਤੁਹਾਨੂੰ ਮੈਂ ਦੱਸਦਾ। ਅੰਦਰੋਂ ਰੋਡ ਚੱਕਣ ਵਾਸਤੇ, ਸਾਡੇ ਮਾਰਨ ਵਾਸਤੇ ਅੰਦਰੋਂ ਰੋਡ ਲਈ ਗਿਆ ਜੀ। ਉਹ ਵੀਡੀਓ ਦੇ ਵਿੱਚ ਵੀ ਦਿਖ ਰਿਹਾ, ਅੰਦਰ ਨੂੰ ਭੱਜ ਕੇ ਜਾਂਦਾ ਜਦੋਂ ਜੀ। ਅਤੇ ਸਾਡੇ ਕੋਲੋਂ ਮੰਗ ਵੀ ਕਰ ਰਿਹਾ ਉਹ ਪੈਸਿਆਂ ਦੀ 10 ਲੱਖ ਰੁਪਈਏ ਦੀ। ਕਹਿੰਦਾ ਨਹੀਂ, ਮੈਂ ਤੁਹਾਡੇ 'ਤੇ ਇਹ ਪਰਚਾ ਬਣਵਾਊਂਗਾ ਜੀ।
ਕਾਹਦਾ ਪਰਚਾ ਬਣਵਾਉਣਾ?
ਕਹਿੰਦਾ ਵੀ ਮੇਰੀ ਦਸਤਾਰ ਉਤਾਰੀ ਹੈ ਜੀ ਤੁਸੀਂ। ਦਸਤਾਰ ਕੀ ਉਹਦੀ ਆਪਣੇ ਆਪ ਉਹਨੇ ਆਪ ਉਤਾਰੀ ਹੈ ਖੁਦ ਜੀ, ਅਸੀਂ ਉਹਦੀ ਦਸਤਾਰ ਨਹੀਂ ਉਤਾਰੀ ਹੈਗੀ। ਜਦ ਉਸ ਟਾਈਮ ਅੱਜ ਤੋਂ 1.5 ਮਹੀਨੇ ਪਹਿਲਾਂ ਦੀ ਗੱਲ ਹੋਏਗੀ ਜੀ ਇਹ, ਉਸ ਟਾਈਮ ਉਹਦੀ ਦਾੜ੍ਹੀ ਵੀ ਕੱਟੀ ਹੋਈ ਸੀਗੀ। ਹੁਣ ਉਹ ਦਾੜ੍ਹੀ ਵਧਾ ਕੇ ਦਿਖਾ ਰਹੀ ਮੈਂ ਗੁਰਸਿੱਖ ਹਾਂ ਜੀ।
ਤੇ ਕੀ ਮੰਗ ਕਰਦੇ?
ਮੰਗ ਕੀ ਕਰਦੇ ਆ ਬਾਈ ਜੀ, ਜੋ ਜੈਨੂਅਨ ਗੱਲ ਹੈ, ਕਾਰਵਾਈ ਜੋ ਹੋਣੀ ਚਾਹੀਦੀ ਹੈ ਸਾਡੇ ਮੁਲਾਜ਼ਮ ਦੇ ਖਿਲਾਫ। ਉਹਨਾਂ ਨੇ ਜੋ ਜਾਤੀ ਸੂਚਕ ਸ਼ਬਦ ਬੋਲੇ ਨੇ, ਉਹਨਾਂ 'ਤੇ ਕਾਰਵਾਈ ਬਣਨੀ ਚਾਹੀਦੀ ਹੈ ਜੋ ਹੋਣੀ ਚਾਹੀਦੀ ਹੈ। SC act ਦਾ ਪਰਚਾ ਹੋਣਾ ਚਾਹੀਦਾ ਜੀ ਉਹਨਾਂ 'ਤੇ।
ਮੈਂ ਨਾਜਰ ਸਿੰਘ ਜੀ, ਬੋਲਟ ਮੋਟਰਸਾਈਕਲ ਦੀ ਬੈਟਰੀ ਰਖਾਉਣ ਲਈ ਇਹਨਾਂ ਕੋਲ ਆਮ ਖਾਸ ਬਾਗ ਕੋਲ ਏਜੰਸੀ ਹੈ ਕਿਸ਼ੋਰੀ ਆਟੋਜ, ਉਹਨਾਂ ਕੋਲ ਗਿਆ ਜੀ ਅਤੇ ਉਹਨਾਂ ਨੇ ਮੇਰੀ ਬੈਟਰੀ ਬਦਲਣ ਨੂੰ ਘੱਟੋ ਘੱਟ ਮੈਨੂੰ 15 ਦਿਨ ਉਹਨਾਂ ਨੇ ਉਲਝਾ ਕੇ ਰੱਖਿਆ ਜੀ, ਵੀ ਅੱਜ ਪਾ ਕੇ ਦਿੰਦੇ ਹਾਂ, ਕੱਲ੍ਹ ਪਾ ਕੇ ਦਿੰਦੇ ਹਾਂ। ਅਤੇ ਉਹਨਾਂ ਨੇ ਮੈਨੂੰ ਕੋਈ ਰਾਹ ਪਤਾ ਨਹੀਂ ਦਿੱਤਾ ਅਤੇ ਉਹਨਾਂ ਨੇ ਮੈਨੂੰ ਉੱਥੇ ਜਾਣੀ ਭੈੜੀ ਸ਼ਬਦਾਵਲੀ ਵੀ ਬੋਲੀ, ਮੇਰੇ ਜਾਤੀਵਾਚਕ ਸ਼ਬਦ ਵੀ ਬੋਲੇ ਉਹਨਾਂ ਨੇ ਮੈਨੂੰ। ਪਰ ਫਿਰ ਉਹਨਾਂ ਨੇ ਆਖਰ ਜਿੱਦਣ ਸਾਡੀ ਝਗੜਾ ਹੋਇਆ, ਉੱਦਣ ਉਹਨਾਂ ਨੇ ਮੈਨੂੰ ਉੱਥੇ ਬਿਠਾ ਲਿਆ ਅਤੇ ਮੈਂ ਵੀਰ ਜੀ ਨੂੰ ਫੋਨ ਕਰਿਆ, ਕਰਮਜੀਤ ਸਿੰਘ ਜੀ ਨੂੰ, ਅਤੇ ਇਹ ਮੈਨੂੰ ਉੱਥੇ ਛੁਡਾਉਣ ਲਈ ਗਏ ਅਤੇ ਇਹਨਾਂ ਨਾਲ ਫਿਰ ਉਹਨਾਂ ਨੇ ਜਾਣੀ ਲੜਾਈ ਝਗੜਾ ਉਹਨਾਂ ਨੇ ਜਾਣ ਬੁੱਝ ਕੇ ਕੀਤਾ। ਅਸੀਂ ਉਹਨਾਂ ਦੇ ਕੋਈ ਕਿਸੇ ਦੀ ਪੱਗ ਨਹੀਂ ਲਾਹੀ, ਜਿਹੜੀ ਉਹ ਕਹਿੰਦਾ ਵੀ ਮੈਨੂੰ ਪੱਗ ਆ ਸਮਾਂ ਤੇ ਉਲਟਾ ਉਹਨਾਂ ਨੇ ਮੈਨੂੰ ਜਾਤੀਵਾਚਕ ਸ਼ਬਦ ਬੋਲੇ ਨੇ ਅਤੇ ਸਾਨੂੰ ਉਹਦਾ ਇਨਸਾਫ ਮਿਲਣਾ ਚਾਹੀਦਾ ਫਿਰ।
ਕੀ ਬੈਟਰੀ ਕੀ ਖਰਾਬ ਸੀ ਤੁਹਾਡੀ, ਕੀ ਸੀ?
ਬੈਟਰੀ ਐਕਸਪਾਇਰੀ ਡੇਟ ਦੀ ਧਰੀ ਹੋਈ ਸੀਗੀ ਜੀ ਉਹਨਾਂ ਨੇ।
ਠੀਕ ਆ।
ਹਾਂਜੀ, ਉਹਦੇ ਲਈ ਅਸੀਂ ਉਹਨਾਂ ਨੂੰ ਕਾਫੀ ਦੇਰ ਅਸੀਂ ਕਹਿੰਦੇ ਰਹੇ ਹਾਂ ਵੀ ਸਾਡੀ ਬੈਟਰੀ ਬਦਲ ਦਿਓ, ਬਦਲ ਦਿਓ। ਘੱਟੋ ਘੱਟ ਸਾਡਾ 15 ਦਿਨ ਮੋਟਰਸਾਈਕਲ ਉਹਨਾਂ ਨੇ ਖੜ੍ਹਾ ਕੇ ਰੱਖਿਆ।
ਥੋੜ੍ਹੇ ਜਿਹੜੀ ਤੁਸੀਂ ਕਿਡਨੈਪ ਦੀ ਕਿਹਾ ਕਿ ਕਿਡਨੈਪ ਵੀ ਕੋਈ?
ਹਾਂਜੀ, ਉਹਨਾਂ ਨੇ ਮੈਨੂੰ ਬਿਠਾ ਕੇ ਰੱਖਿਆ ਉੱਥੇ ਵੀਰ ਜੀ। ਉਹਨਾਂ ਨੇ ਕਹਿ ਕੇ ਮੈਂ ਉਹਨਾਂ ਦੇ ਥੋੜ੍ਹੇ ਜਿਹੇ ਪੈਸੇ ਦੇਣੇ ਸੀਗੇ, 2000 ਰੁਪਈਆ ਜੀ, ਉਹਦੀ ਕਰਕੇ ਉਹਨਾਂ ਨੇ ਮੈਨੂੰ ਉੱਥੇ ਬਿਠਾ ਕੇ ਰੱਖਿਆ ਜੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਉਹਨਾਂ ਨੇ ਜਾਤੀਵਾਚਕ ਸ਼ਬਦ ਕਹੇ ਨੇ ਸਾਨੂੰ।
ਹਾਂਜੀ, ਇੱਕ ਇੱਥੇ ਬੁਲਟ ਦਾ ਸ਼ੋਰੂਮ ਹੈ ਕਿਸ਼ੋਰੀ ਆਟੋਮੋਬਾਈਲ ਸਰਹੰਦ ਰੋਡ 'ਤੇ, ਜਿੱਥੇ ਕਿ ਬੀਤੇ ਦਿਨ 'ਚ ਇੱਕ ਕਰਮਜੀਤ ਅਤੇ ਗੁਰਸੇਵਕ ਸਿੰਘ, ਇਹਨਾਂ ਨੇ ਇੱਕ ਬੁਲਟ ਮੋਟਰਸਾਈਕਲ ਲਿੱਤਾ ਸੀ, ਜੋ ਇਹਨਾਂ ਦੇ ਮੁਤਾਬਿਕ ਇਹਨਾਂ ਦੇ ਬੁਲਟ ਦੀ ਬੈਟਰੀ ਦੀ ਪ੍ਰੋਬਲਮ ਆ ਰਹੀ ਸੀ, ਜਿਸ ਸੰਬੰਧੀ ਇਹ ਸ਼ੋਰੂਮ 'ਚ ਗਏ ਸੀ, ਜਿੱਥੇ ਸ਼ੋਰੂਮ ਦੇ ਮੈਨੇਜਰ ਕਮਲਪ੍ਰੀਤ ਸਿੰਘ ਮਲਾਕੀ ਹੋਏ ਸੀ, ਜੋ ਵਾਸੀ ਕਮਲਪ੍ਰੀਤ ਸਿੰਘ ਵਾਸੀ ਸਮਰਾਲਾ ਦੇ ਆ, ਜਿਨ੍ਹਾਂ ਨਾਲ ਇਹਨਾਂ ਦੀ ਬਹਿਸ ਬਸਈਆ ਹੋਇਆ ਅਤੇ ਉਸ ਤੋਂ ਬਾਅਦ ਕਮਲਪ੍ਰੀਤ ਦੇ ਅਸੀਂ ਬਿਆਨ ਲਿਖੇ ਹੋਸਪਿਟਲ ਜਾ ਕੇ ਅਤੇ ਇਹਨਾਂ ਦੀ ਜਿਹਨਾਂ ਦੀ ਸੱਟ ਸਿੰਪਲ ਆਈ ਸੀ। ਜਿਸ ਤੋਂ ਬਾਅਦ ਅਸੀਂ ਉਹਨਾਂ ਨੂੰ ਥਾਣੇ ਬੁਲਾਇਆ ਕਈ ਵਾਰ, ਪਰ ਪਾਰਟੀਆਂ ਥਾਣੇ ਨਹੀਂ ਆਈ। ਜੋ ਕੱਲ੍ਹ ਅਸੀਂ ਕਮਲਪ੍ਰੀਤ ਸਿੰਘ ਅਤੇ ਉਹਨਾਂ ਦੇ ਜਿਹੜੇ ਨਾਲ ਦੇ ਮੌਕਾ ਗਵਾਹ ਸੀ ਅਤੇ ਵੀਡੀਓ ਜਿਹੜੀ ਉਹ ਕਹਿੰਦੇ ਸੀ ਵੀ ਸਾਡੇ ਕੋਲ ਇਸ ਸੰਬੰਧੀ ਵੀਡੀਓ ਰਿਕਾਰਡਿੰਗ, ਉਹ ਲੈ ਕੇ ਥਾਣੇ ਹਾਜ਼ਰ ਆਏ ਸੀ ਅਤੇ ਅਸੀਂ ਦੂਜੇ ਪੱਖ ਨੂੰ ਵੀ ਬੁਲਾਇਆ, ਜੋ ਜਿਨ੍ਹਾਂ ਦੀ ਵੀਡੀਓ ਵਾਚ ਕੇ ਅਤੇ ਜਿਹੜੇ ਇਹਨਾਂ ਦੇ ਆਜ਼ਾਦ ਗਵਾਹ ਸੀ, ਉਹਨਾਂ ਦੇ ਵਿਟਨੈਸ ਸੀ, ਉਹਨਾਂ ਦੇ ਬਿਆਨ ਲਿਖ ਕੇ ਅਸੀਂ ਜਿਹੜੇ ਕਿ ਕਰਮਜੀਤ ਸਿੰਘ ਅਤੇ ਗੁਰਸੇਵਕ ਸਿੰਘ, ਇਹਨਾਂ ਦੇ ਖਿਲਾਫ ਅਸੀਂ ਰੋਕੂ ਕਾਰਵਾਈ ਕਰਤੀ, 323 ਅਤੇ 506 ਦੀ DDR ਪਾਤੀ। ਅਤੇ ਇਸ ਤੋਂ ਇਲਾਵਾ ਜਿਹੜਾ ਕਿ ਕਮਲਪ੍ਰੀਤ ਸਿੰਘ ਨੇ ਕਿਹਾ ਸੀ ਵੀ ਲੜਾਈ ਝਗੜੇ ਦੌਰਾਨ ਇਹਨਾਂ ਦੀ ਦਸਤਾਰ ਉਤਰੀ, ਇਸ ਸੰਬੰਧੀ ਅਸੀਂ DA legal ਤੋਂ ਰਾਏ ਲੈਣ ਲਈ ਲਿਖਤਾ, ਜਿਨ੍ਹਾਂ ਦੀ ਰਾਏ ਆਉਣ ਤੋਂ ਉਪਰੰਤ ਅਸੀਂ ਜੋ ਕਾਰਵਾਈ ਹੋਊਗੀ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਗੱਲ ਕੀਤੀ ਜਾਵੇ, ਦੂਜੀ ਪਾਰਟੀ ਨੇ ਵੀ ਕੋਈ ਬਿਆਨ ਦਿੱਤੇ ਸੀ?
ਹਾਂਜੀ, ਜਿਹੜੇ ਦੂਜੀ ਪਾਰਟੀ ਸੀ ਕਰਮਜੀਤ ਸਿੰਘ ਅਤੇ ਗੁਰਸੇਵਕ ਸਿੰਘ, ਇਹਨਾਂ ਵੱਲੋਂ ਇੱਕ ਦਰਖਾਸਤ ਮਾਨਯੋਗ SSP ਸਾਹਿਬ ਕੋਲ ਪੇਸ਼ ਹੋ ਕੇ ਦਿੱਤੀ ਗਈ ਸੀ, ਜਿਹਦੇ ਵਿੱਚ ਇਹਨਾਂ ਨੇ ਇਲਜ਼ਾਮ ਲਾਏ ਹੈ ਕਿ ਜਿਹੜਾ ਇਹਨਾਂ ਦਾ EMPLOYEE ਹੈ ਅੱਗੇ ਨਾਜਰ ਸਿੰਘ, ਜੋ ਪਹਿਲਾਂ ਇਹਨਾਂ ਤੋਂ ਪਹਿਲਾਂ ਬੁਲਟ ਦੇ ਸ਼ੋਰੂਮ 'ਚ ਇਨਕੁਆਇਰੀ ਕਰਨ ਗਿਆ ਸੀ ਬੈਟਰੀ ਸੰਬੰਧੀ, ਵੀ ਇਹਨਾਂ ਨੇ ਮੈਨੇਜਰ ਨੇ ਅਤੇ ਉੱਥੇ ਮੈਨੇਜਰ ਨੇ ਉਹਦੇ ਨਾਲ ਬਦਤਮੀਜ਼ੀ ਕੀਤੀ ਅਤੇ ਉਹਨੂੰ ਜਾਤੀ ਸੂਚਕ ਸ਼ਬਦ ਬੋਲੇ ਅਤੇ ਉਹਦੇ ਨਾਲ ਉਹਨੂੰ ਗਾਲਾਂ ਗੂਲਾਂ ਕੱਢੀਆਂ। ਇਸ ਸੰਬੰਧੀ ਜਿਹੜੀ ਦਰਖਾਸਤ ਹੈ ਇਹ ਹਾਲੇ ਪੜਤਾਲ ਅਧੀਨ ਹੈ। ਇਹਦੇ ਵਿੱਚ ਜੈਸੀ ਕਾਰਵਾਈ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹਦੇ ਵਿੱਚ ਕੋਈ ਹਾਲੇ ਤੱਕ ਅਰੈਸਟ ਜਾਂ ਕੋਈ ਹੋਰ ਕਾਰਵਾਈ ਅੱਗੇ?
ਨਹੀਂ, ਅਸੀਂ ਜਿਹੜੀ ਹੈ ਰੋਕੂ ਕਾਰਵਾਈ ਕਰ ਦਿੱਤੀ ਗਈ ਹੈ, ਮਾਨਯੋਗ SDM ਸਾਹਿਬ ਕੋਲ ਭੇਜ ਦਿੱਤੇ ਹੈ ਅਤੇ ਬਾਕੀ ਜਿਹੜੀ ਹੈ DA legal ਦੀ ਰਾਏ ਆਊਗੀ।